Kolkata ਵਿੱਚ ਹੋਏ ਟ੍ਰੇਨੀ ਡਾਕਟਰ ਦੇ ਰੇਪ ਤੇ ਕਤਲ ਮਾਮਲੇ ਨੂੰ ਲੈ ਕੇ ਟ੍ਰੇਨੀ ਡਾਕਟਰ ਦੇ ਨਾਲ ਦਰਿੰਦਗੀ ਖਿਲਾਫ ਚੰਡੀਗੜ੍ਹ PGI ਦੇ ਰੈਜ਼ੀਡੈਂਟ ਡਾਕਟਰਸ ਨੇ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਹੈ। ਅੱਜ ਨਵੇਂ ਮਰੀਜ਼ਾਂ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੋਵੇਗੀ। ਮਰੀਜ਼ਾਂ ਨੂੰ ਨਾ ਤਾਂ ਚੈੱਕ ਕੀਤਾ ਜਾਏਗਾ ਤੇ ਨਾ ਹੀ ਕੋਈ ਕਾਰਡ ਬਣੇਗਾ। ਇੱਥੇ ਰੋਸ ਵਜੋਂ ਇਹ ਹੜਤਾਲ ਤੇ ਜਾਣ ਦਾ ਜੋ ਫੈਸਲਾ ਕੀਤਾ ਗਿਆ। ਸਿਰਫ ਪੁਰਾਣੇ ਮਰੀਜ਼ਾਂ ਨੂੰ ਸਵੇਰੇ 8 ਤੋਂ 9:30 ਵਜੇ ਤੱਕ ਹੀ ਚੈੱਕ ਕੀਤਾ ਜਾਏਗਾ। ਸਿਰਫ ਐਮਰਜੈਂਸੀ ਸੇਵਾਵਾਂ ਹੀ ਜਾਰੀ ਰਹਿਣਗੀਆਂ, ਇਹ ਇੱਥੇ ਫੈਸਲਾ ਕੀਤਾ ਗਿਆ, ਜਿਸ ਨਾਲ Kolkata ਦੇ ਵਿੱਚ ਜੋ ਟ੍ਰੇਨੀ ਡਾਕਟਰ ਉਸ ਨਾਲ ਦਰਿੰਦਗੀ ਹੋਈ, ਬਲਾਤਕਾਰ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ, ਇਸ ਦੇ ਖਿਲਾਫ ਹੀ ਇੱਥੇ ਇਹ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਗਿਆ। ਸਿਰਫ ਪੁਰਾਣੇ ਮਰੀਜ਼ਾਂ ਨੂੰ ਸਵੇਰੇ 8 ਤੋਂ 9:30 ਵਜੇ ਤੱਕ ਚੈੱਕ ਕੀਤਾ ਜਾਏਗਾ, ਹੋਰ ਨਵੇਂ ਮਰੀਜ਼ਾਂ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੋਵੇਗੀ। ਚੰਡੀਗੜ੍ਹ PGI ਦੇ ਰੈਜ਼ੀਡੈਂਟ ਡਾਕਟਰ ਅੱਜ ਹੜਤਾਲ ਤੇ ਨੇ। ਜਸਪ੍ਰੀਤ ਸਾਡੇ ਨਾਲ ਜੁੜ ਚੁੱਕੇ ਨੇ। ਜਸਪ੍ਰੀਤ, Kolkata ਵਿੱਚ ਜੋ ਕੁਝ ਵੀ ਹੋਇਆ, ਜਿਸ ਨਾਲ ਉੱਥੇ ਟ੍ਰੇਨੀ ਡਾਕਟਰ ਦੇ ਨਾਲ ਦਰਿੰਦਗੀ ਹੋਈ, ਬਲਾਤਕਾਰ ਤੋਂ ਬਾਅਦ ਉਸ ਦਾ ਬੇਰਹਿਮੀ ਨਾਲ ਕਤਲ ਹੋਇਆ, ਉਸ ਦੇ ਖਿਲਾਫ ਹੀ ਇੱਥੇ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਗਿਆ।
ਹਾਂ ਬਿਲਕੁਲ, ਉਸੇ ਕਰਕੇ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਗਿਆ ਹੈ। ਕੱਲ ਕੁਝ ਕੁ ਡਾਕਟਰ ਹੜਤਾਲ ਤੇ ਸੀ, ਅੱਜ ਪੂਰਨ ਤੌਰ ਤੇ ਜਿਹੜੇ ਰੈਜ਼ੀਡੈਂਟ ਡਾਕਟਰ ਨੇ ਉਹ ਹੜਤਾਲ ਤੇ ਨੇ। ਤਾਂ ਹੀ PGI ਦੇ ਵਿੱਚ ਤਮਾਮ ਸੇਵਾਵਾਂ ਨੂੰ ਜਿਹੜਾ ਰੋਕ ਦਿੱਤਾ ਗਿਆ, ਕੇਵਲ ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ। ਇਸ ਤੋਂ ਇਲਾਵਾ ਨਵੇਂ ਰਜਿਸਟ੍ਰੇਸ਼ਨ ਨਹੀਂ, ਨਵੇਂ ਕਾਰਡ ਨਹੀਂ ਬਣਾਏ ਜਾਣਗੇ। ਹਾਲਾਂਕਿ ਕੱਲ ਹੀ ਅਨਾਉਂਸ ਕਰ ਦਿੱਤਾ ਗਿਆ ਸੀ, ਫਿਰ ਵੀ ਤੁਸੀਂ ਦੇਖੋ ਕਿ ਇੱਥੇ ਸਿਕਿਉਰਿਟੀ ਹੈ ਜਿਹੜੀ ਉਹ ਲੋਕਾਂ ਨੂੰ ਦੱਸਦੀ ਨਜ਼ਰ ਆ ਰਹੀ ਹੈ ਕਿ ਨਵਾਂ ਕਾਰਡ ਨਹੀਂ ਬਣਾਇਆ ਜਾਵੇਗਾ, ਨਵੇਂ ਕਾਰਡ ਜਿਹੜੇ ਨੇ ਉਹ ਨਹੀਂ ਬਣਨਗੇ। ਇਸ ਤੋਂ ਇਲਾਵਾ ਇੱਥੇ ਲਿਖ ਕੇ ਵੀ ਲਾ ਦਿੱਤਾ ਗਿਆ ਹੈ ਤਾਂ ਕਿ ਲੋਕ ਅਵੇਅਰ ਹੋ ਸਕਣ, ਕਿਉਂਕਿ ਡਾਕਟਰਾਂ ਦੀ ਸਟ੍ਰਾਈਕ ਦੇ ਕਾਰਨ 8 ਤੋਂ 9:30 ਕੇਵਲ ਜਿਹੜੇ ਨੇ ਰੀ ਐਂਟਰੀ ਹੈਗੀ ਹੈ ਰਜਿਸਟ੍ਰੇਸ਼ਨ ਦੀ, ਉਹੀ ਹੋਵੇਗੀ, ਨਵੀਂ ਰਜਿਸਟ੍ਰੇਸ਼ਨ ਨਹੀਂ ਹੋਵੇਗੀ। ਲੋਕਾਂ ਨੂੰ ਦੇਖੋ ਨਾਲ ਦੀ ਨਾਲ ਸਮਝਾਇਆ ਜਾ ਰਿਹਾ, ਦੱਸਿਆ ਜਾ ਰਿਹਾ ਆ ਕਿ ਜਿਹੜਾ ਆ ਤੁਸੀਂ ਨਾ ਇਹ ਐਂਟਰੀ ਕਰੋ। ਇਸ ਤੋਂ ਇਲਾਵਾ ਜਿਹੜਾ ਤੁਹਾਨੂੰ ਕੁਝ ਤਸਵੀਰਾਂ ਜਿਹੜੀਆਂ ਨਾਲ ਦਿਖਾਉਂਦੇ ਆ, ਇਹ PGI ਦੇ ਅੰਦਰ ਦਾ ਜਿਹੜਾ ਕੁਝ ਤਸਵੀਰਾਂ ਨੇ, ਦੇਖੋ ਲੋਕ ਹਜੇ ਵੀ ਬਹੁਤ ਸਾਰੇ ਇੱਥੇ ਲਾਈਨਾਂ ਦੇ ਵਿੱਚ ਜਿਹੜੇ ਖੜੇ ਨਜ਼ਰ ਆ ਰਹੇ ਨੇ ਆਪਣੀ ਆਪਣੀ ਐਂਟਰੀ ਦੀ ਕਰਕੇ ਆ, ਪਰ ਨਵੀਂ ਐਂਟਰੀ ਕਿਸੇ ਦੀ ਵੀ ਨਹੀਂ, ਨਵੀਂ ਐਂਟਰੀ ਨਹੀਂ ਹੋ ਰਹੀ, ਕੇਵਲ ਪੁਰਾਣੀ ਐਂਟਰੀ ਦੀ ਗੱਲ ਕੀਤੀ ਗਈ ਹੈ।
ਜੀ
ਹਜੇ ਵੀ ਪੁੱਛਗਿੱਛ ਦਫ਼ਤਰ ਦੇ ਮੂਹਰੇ ਭੀੜ ਹੈ, ਇਸ ਤੋਂ ਇਲਾਵਾ ਅੰਦਰ ਲਾਈਨਾਂ ਲੱਗੀਆਂ ਹੋਈਆਂ, ਅੰਦਰ ਵੀ ਭੀੜ ਹੈਗੀ ਹੈ, ਪਰ ਪੁਰਾਣੀ ਐਂਟਰੀ ਦੇ ਹੀ ਇਹ ਸਾਰੇ ਕਾਰਡ ਨੇ, ਨਵੇਂ ਨੂੰ ਐਂਟਰੀ ਨਹੀਂ ਕੀਤਾ ਦੇਣ ਜਾ ਰਿਹਾ, ਨਵੇਂ ਨੂੰ ਬਾਹਰ ਹੀ ਰੋਕਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਤੁਸੀਂ ਜਿਹੜਾ ਆ ਬਾਹਰ ਹੀ ਜਿਹੜਾ ਆ ਉਹ ਰੁਕੋ, ਅੰਦਰ ਤੁਹਾਡੀ ਐਂਟਰੀ ਨਹੀਂ ਹੋਵੇਗੀ, ਕਿਉਂਕਿ ਨਵੇਂ ਕਾਰਡ ਦੇ ਲਈ ਕੋਈ ਵੀ ਜਿਹੜਾ ਆ ਉਹਨਾਂ ਨੂੰ ਨਹੀਂ ਬਣਾਇਆ ਜਾਵੇਗਾ। ਹਾਲਾਂਕਿ ਸਟ੍ਰਾਈਕ ਕਿੰਨੀ ਦੇਰ ਰਹਿੰਦੀ ਹੈ ਇਸ ਦੇ ਉੱਤੇ ਹਜੇ ਕੁਝ ਵੀ ਕਹਿਣਾ ਸੰਭਵ ਨਹੀਂ ਹੋਵੇਗਾ, ਪਰ ਪਹਿਲਾਂ ਹੀ ਆ, ਕਿਉਂਕਿ ਕੱਲ ਸਾਡੇ ਜਿਹੜੇ PGI ਦੇ ਅਧਿਕਾਰੀ ਉਹਨਾਂ ਨਾਲ ਵੀ ਗੱਲ ਹੋਈ ਸੀ, ਉਹਨਾਂ ਨਾਲ ਵੀ ਚਰਚਾ ਹੋਈ ਸੀ ਵੀ ਕਾਰਨ ਕੀ ਹੈਗਾ, ਤਾਂ ਉਹਨਾਂ ਦਾ ਕਹਿਣਾ ਸਾਡੇ ਕੋਲ ਇੰਨੀ ਸਟਰੈਂਥ ਨਹੀਂ ਹੈਗੀ ਅਸੀਂ ਤਿੰਨ ਸਟੇਟਾਂ ਦੇ ਲੋਕਾਂ ਨੂੰ ਸਾਂਭ ਸਕੀਏ, ਇਸ ਕਰਕੇ ਅਸੀਂ ਜਿਹੜੀ ਆ ਨਵੀਂ ਰਜਿਸਟ੍ਰੇਸ਼ਨ ਨੂੰ ਬੰਦ ਕਰ ਦਿੱਤਾ ਹੈ।
ਜੀ
ਕੇਵਲ ਜਿਹੜੇ ਮਰੀਜ਼ਾਂ ਦਾ ਇਲਾਜ ਸਾਡੇ ਨਾਲ ਚੱਲ ਰਿਹਾ, ਜਿਹੜੇ ਸਾਡੇ ਨਾਲ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਹੀ ਜਿਹੜਾ ਆ ਅਸੀਂ ਦੁਬਾਰਾ ਚੈੱਕ ਕਰਾਂਗੇ। ਉਹਦੇ ਲਈ ਵੀ ਟਾਈਮ ਫਿਕਸ ਕੀਤਾ ਗਿਆ 8 ਤੋਂ 9:30 ਦਾ। ਹਜੇ ਵੀ ਦੇਖੋ ਇੱਥੇ ਜਿਹੜੀ ਪੂਰੀ ਸਿਕਿਉਰਿਟੀ ਗੇਟ ਤੇ ਖੜ ਕੇ ਜਿਹੜਾ ਅਵੇਅਰ ਕੀਤਾ ਜਾ ਰਿਹਾ ਆ ਕਿ ਜਿਹੜਾ ਹੈ ਤੁਸੀਂ ਜਿਹੜਾ ਨਵੇਂ ਕਾਰਡ ਤੁਹਾਡੇ ਨਹੀਂ ਬਣਨਗੇ। ਬਾਰ-ਬਾਰ ਇਹੀ ਅਨਾਉਂਸ ਕਰਕੇ ਲੋਕਾਂ ਨੂੰ ਸਮਝਾਇਆ ਜਾ ਰਿਹਾ, ਕਿਉਂਕਿ ਤਿੰਨ ਸਟੇਟਾਂ ਦਾ ਮਾਮਲਾ, ਤਿੰਨ ਸਟੇਟਾਂ ਨੂੰ ਜਿਹੜਾ ਆ ਉਹ ਜਿਹੜੇ ਸੰਭਾਲੇ ਜਾ ਰਹੇ ਆ। ਤੁਸੀਂ ਅਵੇਅਰ ਕਰ ਰਹੇ ਹੋ, ਤੁਹਾਡੀ ਟੀਮ ਭਾਈ, ਤੁਹਾਡੀ ਟੀਮ ਅਵੇਅਰ ਕਰ ਰਹੀ ਹੈ ਪਰ ਦੇਖੋ ਨਾਲ ਦੀ ਨਾਲ ਜਿਹੜਾ ਆ ਸਮਝਾਇਆ ਜਾ ਰਿਹਾ ਇੱਥੇ, ਫਿਰ ਇਹਨਾਂ ਨੂੰ ਹਰ ਇੱਕ ਵਿਅਕਤੀ ਨੂੰ ਜਿਹੜਾ ਉਹ ਦੱਸਿਆ ਜਾ ਰਿਹਾ।
है ना। अब ये ऐसा जब
ਦੇਖੋ ਸਾਰੇ ਹੀ ਨਵੇਂ ਪੇਸ਼ੈਂਟ ਤਸਵੀਰਾਂ ਵਿੱਚ ਨਜ਼ਰ ਆ ਰਿਹਾ ਕਿ ਨਵੇਂ ਪੇਸ਼ੈਂਟ ਸਾਰੇ ਨਵੇਂ ਪੇਸ਼ੈਂਟ ਜਿਹੜੇ ਆ ਨਹੀਂ ਜਾਣ ਦਿੱਤੇ।
ਨਵੇਂ ਪੇਸ਼ੈਂਟ ਕੋਈ ਨਹੀਂ ਲੈ ਰਹੇ ਭਾਜੀ।
ਸੋ ਬਿਲਕੁਲ ਨਵੇਂ ਪੇਸ਼ੈਂਟ ਕੋਈ ਨਹੀਂ ਲਿੱਤਾ ਜਾ ਰਿਹਾ, ਕੇਵਲ ਪੁਰਾਣੇ ਪੇਸ਼ੈਂਟਾਂ ਦੀ ਰਜਿਸਟ੍ਰੇਸ਼ਨ ਹੈਗੀ ਆ।
ਬਿਲਕੁਲ, ਚੰਡੀਗੜ੍ਹ PGI ਜਿਸ ਤਰ੍ਹਾਂ ਦੇ ਨਾਲ ਇੱਥੇ ਮਰੀਜ਼ ਆਉਂਦੇ ਨੇ, ਦੂਰ ਦਰਾਡੇ ਤੋਂ, ਹੋਰਨਾਂ ਸੂਬਿਆਂ ਤੋਂ ਵੀ ਜਿਹੜੇ ਨੇ ਮਰੀਜ਼ ਆਉਂਦੇ ਨੇ ਇਲਾਜ ਕਰਾਉਣ ਲਈ, ਯਕੀਨਨ ਉਹਨਾਂ ਲਈ ਬੜੀ ਵੱਡੀ ਖੱਜਲ ਖੁਆਰੀ ਹੈ ਜਿਸ ਨਾਲ ਇਹ ਹੜਤਾਲ ਸੱਦੀ ਗਈ ਹੈ, ਉਹਨਾਂ ਨੂੰ ਜਾਣਕਾਰੀ ਵੀ ਨਹੀਂ ਹੋਏਗੀ।
ਹੜਤਾਲ ਤੇ
ਔਰ ਅਜਿਹੇ ਵਿਚਕਾਰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਆ ਇਹ ਹੜਤਾਲ ਜਾਰੀ ਰਹੇਗੀ? ਕੋਈ ਇਸ ਬਾਰੇ ਹੁਣ ਤੱਕ ਹੋਰ ਜਾਣਕਾਰੀ ਜਸਪ੍ਰੀਤ ਨਿਕਲ ਕੇ ਆਈ ਹੈ?
ਨਹੀਂ, ਦੇਖੋ ਇਹ ਜਾਣਕਾਰੀ ਉਹਨਾਂ ਦਾ ਇਹੀ ਕਹਿਣਾ ਜਿਹੜੇ ਹੜਤਾਲ ਤੇ ਵੀ ਬੈਠੇ ਨੇ ਕਿ ਜਦ ਤੱਕ ਹੱਲ ਨਹੀਂ ਹੁੰਦਾ, ਜਦ ਤੱਕ ਉਹਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਕਿਉਂਕਿ ਰੇਪ ਹੁੰਦਾ, ਮਰਡਰ ਹੁੰਦਾ ਆ, ਇੱਕ ਉਹ ਡਾਕਟਰ ਜਿਹੜੇ ਲੋਕਾਂ ਦੀ ਜਾਨ ਬਚਾਉਂਦੇ ਨੇ ਉਹਨਾਂ ਨਾਲ ਇਹ ਜਿਹਾ ਸਲੂਕ ਹੁੰਦਾ, ਤਾਂ ਹੀ ਸਾਰੇ ਪੂਰੇ ਦੇਸ਼ ਭਰ 'ਚ ਇਹੀ ਹਾਲ ਹੈਗਾ। ਕੇਵਲ ਇਹ PGI ਨਹੀਂ, ਇਸ ਤੋਂ ਥੋੜੀ ਦੂਰ ਜਿਹੜਾ 32 ਹਸਪੀਟਲ ਕਹਿੰਦੇ ਨੇ, ਜਿਹਨੂੰ ਸਰਕਾਰੀ ਹਸਪੀਟਲ ਹੈ, ਉਸ ਨੂੰ ਵੀ ਇਸੇ ਤਰੀਕੇ ਨਾਲ ਉੱਥੇ ਵੀ ਰੈਜ਼ੀਡੈਂਟ ਜਿਹੜੇ ਡਾਕਟਰ ਉਹ ਵੀ ਹੜਤਾਲ ਤੇ।
ਜੀ।
ਦੇਖੋ ਆ ਲੋਕ ਜਿਹੜੇ ਇੱਥੇ ਪਰੇਸ਼ਾਨ ਕੁਝ ਹੁੰਦੇ ਨਜ਼ਰ ਆ ਰਹੇ। ਤੁਹਾਨੂੰ ਪਤਾ ਨਹੀਂ ਸੀ ਪਹਿਲਾਂ ਵੀ ਇੱਥੇ ਹੜਤਾਲ?
ਕੋਈ ਪਤਾ ਨਹੀਂ ਜੀ, ਅਸੀਂ 400 ਕਿਲੋਮੀਟਰ ਤੋਂ ਆਏ ਆ, ਸਾਨੂੰ ਉਰੇ ਆ ਕੇ ਪਤਾ ਲੱਗਿਆ। ਜੋ ਉੱਪਰ ਗਏ ਆ ਅਸੀਂ ਚਾਰ ਫਲੋਰ ਤੇ, ਉਹ ਤਾਂ ਕਹਿ ਰਹੇ ਵੀ ਸ਼ਨੀਵਾਰ ਕੋ ਆਇਓ ਵੀ ਮਿਲੇਗਾ। ਪੁੱਛ ਗਿੱਛ ਵਾਲੇ ਨੂੰ ਪੁੱਛਿਆ, ਇਹ ਕਹਿੰਦੇ ਸ਼ਨੀਵਾਰ ਕੋ ਆ ਕੇ ਪਤਾ ਕਰਿਓ। ਵੀ ਪੁੱਛ ਗਿੱਛ ਵਾਲੇ ਆਪਾਂ ਨੇ ਪੁੱਛਣ ਵਾਸਤੇ ਬਿਠਾਏ ਹੁੰਦੇ ਨੇ ਕਿ ਆਪਾਂ ਨੇ ਕਾਹਦੇ ਵਾਸਤੇ ਬਿਠਾਏ ਨੇ?
ਨਵਾਂ ਕਾਰਡ ਸੀਗਾ
ਕਾਰਡ ਅੱਜ ਨਵਾਂ ਕਰਵਾਉਣਾ ਸੀ, ਪਹਿਲਾਂ ਪੁਰਾਣਾ ਚੱਲਦਾ ਸੀ।
ਤੁਹਾਡਾ ਵੀ ਨਵਾਂ ਕਾਰਡ ਸੀਗਾ?
ਹਾਂਜੀ ਹਾਂਜੀ, ਅਸੀਂ ਹਰਿਆਣੇ ਤੋਂ, ਹਰਿਆਣਾ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ? ਹਰਿਆਣੇ ਤੋਂ ਆਏ ਹੋ।
ਹਾਂਜੀ ਹਾਂਜੀ।
ਘੱਟੋ ਘੱਟ 4 ਦਿਨ ਪਹਿਲਾਂ ਦੱਸਣਾ ਚਾਹੀਦਾ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਵੀ ਬਹੁਤ ਦੂਰੋਂ ਆਏ ਹਾਂ ਜੀ, ਤੇ ਆਹ ਨਵਾਂ ਬਣਨਾ ਸੀ, ਹੁਣ ਜਵਾਬ ਦੇ ਦਿੱਤਾ ਜੀ।
ਬਿਲਕੁਲ ਦੇਖੋ ਇਸ ਤਰੀਕੇ ਦੇ ਜਿਹੜੇ ਕਾਰਡ ਨੇ, ਪੁਰਾਣੇ ਕਾਰਡ ਆ ਜਿਨ੍ਹਾਂ ਦੇ ਨਵੇਂ ਬਣਨੇ ਨੇ, ਇਹ ਪੁਰਾਣੇ ਕਾਰਡ ਜਿਹੜੇ ਬੰਦ ਹੋ ਚੁੱਕੇ ਨੇ, ਉਸ ਨੂੰ ਲੈ ਕੇ ਤਸਵੀਰਾਂ ਦਿਖਾਉਂਦੇ ਆ ਕਿ ਲੋਕ ਜਿਹੜੇ ਇਸੇ ਤਰੀਕੇ ਨਾਲ ਬਾਹਰ ਪਰੇਸ਼ਾਨ ਨੇ ਕਿ ਹਰ ਇੱਕ ਦਾ ਕਹਿਣਾ ਕਿ ਉਹ ਕੋਈ ਕਿਹੜੀ ਜਗ੍ਹਾ ਤੋਂ ਆਇਆ, ਕੋਈ ਕਿਹੜੀ ਸਟੇਟ ਤੋਂ ਆਇਆ, ਪਰ ਹੜਤਾਲ ਕਦ ਖਤਮ ਹੋ ਗਈ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਆਪ ਹੀ ਨਹੀਂ ਪਤਾ, ਆਪ ਹੀ ਜਿਹੜੇ ਅੰਦਰ ਲੋਕ ਬੈਠੇ ਨੇ ਉਹਨਾਂ ਨੂੰ ਵੀ ਨਹੀਂ ਪਤਾ ਵੀ ਕਦ ਤੱਕ ਹੜਤਾਲ ਬੰਦ ਹੋਵੇਗੀ, ਕਿਉਂਕਿ ਇਹ ਕੋਈ ਮਿੱਥੀ ਜਿਹੜਾ ਟਾਰਗੇਟ ਨਹੀਂ ਹੈ ਵੀ ਇੱਕ ਦਿਨ ਵਾਸਤੇ ਬੰਦ ਕੀਤਾ ਗਿਆ, 2 ਦਿਨ ਵਾਸਤੇ ਕੀਤਾ ਗਿਆ।
ਜੀ।
ਹੁਣ ਨੂੰ ਅੱਜ ਸਾਰਾ ਮਸਲਾ ਹੱਲ ਹੋ ਜਾਵੇ, ਹੁਣ ਨੂੰ 2 ਦਿਨ ਹੋਰ ਇਸੇ ਤਰੀਕੇ ਨਾਲ ਚੱਲੇ। ਪਰ ਰੈਜ਼ੀਡੈਂਟ ਡਾਕਟਰਾਂ ਦਾ ਕਹਿਣਾ ਕਿ ਅਸੀਂ ਲਗਾਤਾਰ ਜਦ ਤੱਕ ਹੜਤਾਲ ਤੇ ਬਣੇ ਰਵਾਂਗੇ ਤਦ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ। ਲੋਕ ਪਰੇਸ਼ਾਨ ਨੇ ਜਿਹੜੇ ਨਜ਼ਰ ਆ ਰਹੇ ਨੇ, ਕਿਉਂਕਿ ਹਰ ਕੋਈ ਪਰੇਸ਼ਾਨ ਇਸ ਕਰਕੇ ਵੀ ਹੈ, ਕੋਈ 400 ਕਿਲੋਮੀਟਰ ਤੋਂ ਆਇਆ, ਕੋਈ 500 ਕਿਲੋਮੀਟਰ ਤੋਂ ਆਇਆ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ ਹੈ, ਕਿਉਂਕਿ ਹਰ ਤਿੰਨ ਸਟੇਟਾਂ, ਮੈਂ ਪਹਿਲਾਂ ਕਿਹਾ ਪੰਜਾਬ, ਹਰਿਆਣਾ, ਹਿਮਾਚਲ, ਤਿੰਨ ਸਟੇਟਾਂ ਤੋਂ PGI ਦੇ ਵਿੱਚ ਜਿਹੜੇ ਲੋਕ ਨੇ ਉਹ ਪਹੁੰਚਦੇ ਨੇ। ਪਰ ਹੁਣ ਉਹਨਾਂ ਨੂੰ ਲਗਾਤਾਰ ਅਨਾਉਂਸ ਕੀਤਾ ਜਾ ਰਿਹਾ। ਇਹ ਵੀ ਸਵੇਰ ਤੋਂ ਕੰਮ ਤੇ ਲੱਗੇ ਹੋਏ ਨੇ। ਸਵੇਰੇ ਕਰੀਬਨ ਜਿਹੜੇ ਲੋਕ ਨੇ ਉਹ 4 ਤੋਂ 5 ਵਜੇ ਤੋਂ ਜਿਹੜੇ।
ਬਿਲਕੁਲ ਜਸਪ੍ਰੀਤ ਜੀ, ਤੁਸੀਂ ਜਿਹੜੇ ਮਰੀਜ਼ ਆ ਰਹੇ ਨੇ ਇੱਥੇ ਜੋ ਖੱਜਲ ਖੁਆਰ, ਜੇ ਉਹਨਾਂ ਨਾਲ ਗੱਲ ਕਰ ਪਾਓ ਤਾਂ ਜੋ ਪਤਾ ਚੱਲੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਇੱਥੇ ਜਦੋਂ ਪਹੁੰਚ ਰਹੇ ਨੇ ਤਾਂ।
ਬਿਲਕੁਲ, ਅਸੀਂ ਜਿਹੜੇ ਗੱਲ ਕਰ ਰਹੇ ਸੀਗੇ, ਹੁਣੇ ਮਰੀਜ਼ ਸੀਗੇ, ਉਹ ਵੀ ਆਏ ਸੀ। ਕਿੰਨੇ ਵਜੇ ਤੇ ਤੁਸੀਂ ਆਏ, ਕਿੰਨੇ ਵਜੇ ਸੀ ਸਵੇਰੇ?
ਸਵੇਰੇ ਅਸੀਂ 5 ਵਜੇ ਤੇ ਬੈਠੇ ਜੀ।
ਕੀ ਕਹਿਣਾ ਸੀ 5 ਵਜੇ?
ਇਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ ਜੀ ਆ ਕੇ। ਜੇ ਇਹਨਾਂ ਨੇ ਜਦੋਂ ਆਪਣੇ ਹੜਤਾਲ ਕਰਦੇ ਆ ਤਾਂ 2 ਦਿਨ 3 ਦਿਨ ਪਹਿਲਾਂ ਨਿਊਜ਼ ਦੇਣ। ਹੁਣ ਰਾਤ ਨਿਊਜ਼ ਦਿੱਤੀ ਆ, ਅੱਜ ਸਵੇਰੇ ਕਹਿੰਦੇ ਪੇਪਰ ਆਏਗਾ। ਹੈ ਜੀ, ਅਸੀਂ ਤਾਂ ਜੀ ਆਪਣਾ ਸੁਨਾਮ ਲਾ ਕੇ ਆਏ ਹਾਂ। ਹਾਂ ਜੀ।
ਉੱਥੇ ਇਕੱਠੀ ਆ ਜੀ, ਇਕੱਠੀ। ਸਾਡਾ ਗੁਰਬਖਸ਼ੀ ਸਿੰਘ ਹੈ ਜੀ ਸਾਡੇ ਨਾਲ। ਅਸੀਂ ਸਵੇਰੇ ਆ ਗਏ, ਤੜਕੇ ਦੇ ਲਾਈਨ 'ਚ ਲੱਗੇ ਬੈਠੇ ਆ, ਬੁਲਾਇਆ।
ਹੁਣ ਸਵੇਰ ਦੇ ਅਸੀਂ ਲਾਈਨ 'ਚ ਲੱਗੇ ਹੋਏ ਆ ਜੀ, ਸਵੇਰ ਦੇ ਲਾਈਨ 'ਚ ਬੈਠੇ ਆ, 2 ਘੰਟੇ 3 ਘੰਟੇ ਹੋ ਗਏ ਲਾਈਨ 'ਚ ਲੱਗਿਆਂ ਨੂੰ।
ਹੁਣ ਆ ਕੇ ਕਹਤਾ ਵੀ।
ਜਾਂ ਫਿਰ ਪਹਿਲਾਂ ਦੱਸ ਦਿਓ ਵੀ ਭਾਈ ਅੱਜ ਕੋਈ ਹੜਤਾਲ ਹੈ ਜਾਂ ਸਾਡੀ ਉਹ ਹੈ। ਹੁਣ 3 ਘੰਟੇ ਲਾਈਨ 'ਚ ਲੱਗੇ ਹੋਏ, 3 ਘੰਟਿਆਂ ਬਾਅਦ ਕਹਿੰਦੇ ਅੱਜ ਹੜਤਾਲ ਹੈ।
ਬਿਲਕੁਲ, ਪਰ ਪਰੇਸ਼ਾਨੀ ਤਾਂ ਹੈਗੀ ਆ ਲੋਕਾਂ ਨੂੰ, ਬਹੁਤ ਸਾਰੇ ਲੋਕ ਜਿਹੜੇ ਪਰੇਸ਼ਾਨ ਆ।
ਜੀ।
ਤੁਹਾਡਾ ਵੀ ਨਵਾਂ ਕਾਰਡ ਸੀ, ਤੁਸੀਂ ਵੀ ਬਣਾਉਣ ਆਏ ਸੀ?
ਬਿਲਕੁਲ, ਇੱਥੇ
ਅਸੀਂ ਵੀ ਕਾਰਡ ਬਣਵਾਉਣਾ ਸੀ ਬਾਈ ਸਾਨੂੰ।
ਕੀ ਚੈੱਕ ਕਰਾਉਣਾ ਸੀ?
ਮੈਂ ਪੇਸ਼ੈਂਟ ਹਾਂ, ਪੇਸ਼ੈਂਟ ਹਾਂ ਮੈਂ। ਮੇਰਾ ਸਾਨੂੰ ਕਾਰਡ।
ਬਿਲਕੁਲ, ਇੱਥੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਜਿਹੜੇ ਮਰੀਜ਼ ਪਹੁੰਚੇ ਹੋਏ ਨੇ, ਕੋਈ ਬਜ਼ੁਰਗ ਪਹੁੰਚ ਰਹੇ ਨੇ ਕਿ ਦੂਰ ਦਰਾਡੇ ਤੋਂ ਆਏ ਨੇ, ਔਰ ਅਜਿਹੇ ਵਿਚਕਾਰ ਹੁਣ ਇਹ ਜੋ ਹੜਤਾਲ ਸੱਦੀ ਗਈ ਹੈ, ਉਸ ਦੇ ਚਲਦਿਆਂ ਖੱਜਲ ਖੁਆਰੀ ਸਭ ਤੋਂ ਜ਼ਿਆਦਾ ਇਸ ਵੇਲੇ ਮਰੀਜ਼ਾਂ ਦੀ ਹੋ ਰਹੀ ਹੈ, ਲੇਕਿਨ ਇੱਥੇ ਰੈਜ਼ੀਡੈਂਟ ਡਾਕਟਰਸ ਆਪਣੀ ਮੰਗਾਂ ਨੂੰ ਲੈ ਕੇ ਧਰਨੇ ਤੇ ਹੜਤਾਲ ਤੇ ਬੈਠੇ ਨੇ।